ਅਸੀਂ ਅੱਜ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਹੁਸ਼ਿਆਰਪੁਰ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਸ ਪ੍ਰੈਸ ਕਾਨਫਰੰਸ ਦਾ ਮੁੱਖ ਉਦੇਸ਼ ਇਹ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਨੇ ਕਿਊ ਐਸ ਰੈਂਕ ਦੇ ਵਿੱਚ ਬੜੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ। ਕਿਊ ਐਸ ਰੈਂਕਿੰਗ, ਜਿਹੜੀ ਕਿ ਵਿਸ਼ਵ ਦੀ ਸਭ ਤੋਂ ਮਹੱਤਵਪੂਰਨ ਰੈਂਕਿੰਗ ਹੈ, ਉਹਦੇ ਅਨੁਸਾਰ ਅਸੀਂ ਭਾਰਤ ਦੀ ਸਭ ਤੋਂ ਨੰਬਰ ਇੱਕ, ਸਭ ਤੋਂ ਅੱਵਲ ਪ੍ਰਾਈਵੇਟ ਯੂਨੀਵਰਸਿਟੀ ਬਣੇ ਹਾਂ। ਇਹਦੇ ਨਾਲ ਨਾਲ ਹੀ ਅੱਠ ਵਿਸ਼ਿਆਂ ਦੇ ਵਿੱਚ ਸਾਡਾ ਜਿਹੜਾ ਕਿਊ ਐਸ ਰੈਂਕ ਹੈ, ਉਹ ਪਹਿਲੀਆਂ ਪੰਜ ਸੌ ਯੂਨੀਵਰਸਿਟੀਆਂ 'ਚ ਸ਼ਾਮਲ ਸਾਨੂੰ ਕਰ ਲਿਆ ਗਿਆ। ਇਹਦੇ ਸਭ ਤੋਂ ਉੱਤੇ ਹੋਸਪਿਟੈਲਿਟੀ ਅਤੇ ਲੇਜਰ ਮੈਨੇਜਮੈਂਟ ਆਉਂਦੀ ਹੈ, ਜਿਹਦੇ 'ਚ ਕਿ ਸਾਡਾ ਰੈਂਕ ਜਿਹੜਾ ਇਕਵੰਜਾ ਤੋਂ ਸੌ ਦੇ ਵਿੱਚ ਆਇਆ ਔਰ ਭਾਰਤ 'ਚ ਪਹਿਲਾ ਸਥਾਨ ਹੈ। ਪੈਟਰੋਲੀਅਮ ਇੰਜੀਨੀਅਰਿੰਗ ਦੇ ਵਿੱਚ ਵੀ ਇਕਵੰਜਾ ਤੋਂ ਸੌ ਦੇ ਵਿੱਚ ਸਾਡਾ ਰੈਂਕ ਆਇਆ ਔਰ ਭਾਰਤ ਦੇ ਵਿੱਚ ਤੀਜਾ ਸਥਾਨ ਹੈ। ਇਸੇ ਤਰ੍ਹਾਂ ਅਗਰ ਇਲੈਕਟ੍ਰੀਕਲ ਔਰ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦੀ ਗੱਲ ਕਰੀਏ ਤਾਂ ਸਾਡਾ ਪੂਰੇ ਭਾਰਤ ਵਿੱਚ ਪੰਜਵਾਂ ਸਥਾਨ ਹੈ ਔਰ ਅਗਰ ਹਿਊਮੈਨਿਟੀਜ਼ ਐਂਡ ਮੈਨੇਜਮੈਂਟ ਦੀ ਗੱਲ ਕਰੀਏ ਤਾਂ ਸਾਡਾ ਅੱਠਵਾਂ ਸਥਾਨ ਹੈ। ਕੰਪਿਊਟਰ ਸਾਇੰਸ ਐਂਡ ਇੰਜੀਨੀਅਰਿੰਗ ਦੇ ਵਿੱਚ ਨੌਵਾਂ ਸਥਾਨ ਹੈ, ਮਕੈਨੀਕਲ ਇੰਜੀਨੀਅਰਿੰਗ 'ਚ ਦਸਵਾਂ ਸਥਾਨ ਹੈ ਔਰ ਇੰਜੀਨੀਅਰਿੰਗ ਐਂਡ ਟੈਕਨੋਲੋਜੀ ਦੇ ਵਿੱਚ ਤੇਰ੍ਹਵਾਂ ਸਥਾਨ ਹੈ ਔਰ ਮੈਨੇਜਮੈਂਟ ਦੇ ਵਿੱਚ ਅਠਾਰ੍ਹਵਾਂ ਸਥਾਨ ਹੈ। ਮੈਂ ਇਹ ਜਾਣਕਾਰੀ ਇਸ ਲਈ ਦੇ ਰਿਹਾ ਕਿ ਬੱਚੇ ਜਿਹੜੇ ਹੈ ਉਹ ਸਾਡੀਆਂ ਵਿਸ਼ਵ ਸਤਰ ਦੀਆਂ ਸੁਵਿਧਾਵਾਂ ਔਰ ਵਿਸ਼ਵ ਸਤਰ ਦਾ ਜਿਹੜਾ ਪੜ੍ਹਾਈ ਅਸੀਂ ਕਰਾਉਂਦੇ ਹਾਂ, ਉਹਦਾ ਲਾਭ ਉਠਾ ਸਕਦੇ ਆ। ਹੋਣਹਾਰ ਬੱਚਿਆਂ ਨੂੰ ਵਿੱਤੀ ਮੁਸ਼ਕਲਾਂ ਤੋਂ ਬਚਾਉਣ ਲਈ ਚੰਡੀਗੜ੍ਹ ਯੂਨੀਵਰਸਿਟੀ ਇਸ ਸਾਲ ਇੱਕ ਸੌ ਸੱਤਰ ਕਰੋੜ ਰੁਪਏ ਦੇ ਸਕਾਲਰਸ਼ਿਪ ਦੇ ਰਹੀ ਹੈ। ਸੋ ਮੇਰੀ ਮਾਤਾ ਪਿਤਾ ਔਰ ਬੱਚਿਆਂ ਨੂੰ ਇਹ ਅਪੀਲ ਰਹੇਗੀ ਕਿ ਉਹ ਸਾਡੇ ਸਕਾਲਰਸ਼ਿਪ ਦਾ ਲਾਭ ਉਠਾਉਣ। ਉਹਦੇ ਲਈ ਤਰੀਕਾ ਇਹ ਹੈ ਕਿ ਸਾਡੀ website C U C H D dot I N 'ਤੇ ਜਾਣਾ ਪਏਗਾ। ਸਾਡੀ ਵੈਬਸਾਈਟ 'ਤੇ ਜਾ ਕੇ ਉਹ ਦੇਖਣਗੇ, ਉੱਥੇ ਸੀ you C E T ਹੈ, Chandigarh University Common Entrance Test। ਉੱਥੇ ਕਲਿੱਕ ਕਰਨ ਤੋਂ ਬਾਅਦ ਉਹ ਰਜਿਸਟਰ ਕਰ ਸਕਦੇ ਆ। ਉਹਦੀ ਨੋਮੀਨਲ ਫੀਸ ਹੈ ਇੱਕ ਹਜ਼ਾਰ ਰੁਪਇਆ ਔਰ ਉਹ ਫੀਸ ਪੇ ਕਰਨ ਤੋਂ ਬਾਅਦ ਉਹ ਆਪਣੀ ਮਰਜ਼ੀ ਦਾ ਦਿਨ ਚੁਣ ਕੇ, ਆਪਣੀ ਮਰਜ਼ੀ ਦਾ ਸਮਾਂ ਚੁਣ ਕੇ ਔਰ ਆਪਣੇ ਘਰ ਬਹਿ ਕੇ ਇਹ ਟੈਸਟ ਦੇ ਸਕਦੇ ਆ। ਸ਼ਰਤ ਇਹ ਹੈ ਕਿ ਉਹਨਾਂ ਕੋਲੇ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਤਾਂ ਕਿ ਅਸੀਂ ਉਹਨਾਂ ਦੇ ਟੈਸਟ ਨੂੰ ਮੋਨੀਟਰ ਕਰ ਸਕੀਏ। ਜਦੋਂ ਹੀ ਉਹਨਾਂ ਦਾ ਟੈਸਟ ਮੁਕੰਮਲ ਹੋਏਗਾ ਕਿਸੇ ਬੱਚੇ ਦਾ, ਤਾਂ ਉਹਨੂੰ ਉਹਦੇ ਨੰਬਰ ਦੱਸਤੇ ਜਾਣਗੇ। ਜਿਹੜੇ ਵੀ ਬੱਚੇ ਸਾਡੇ ਟੈਸਟ 'ਚੋਂ ਨੱਬੇ ਪ੍ਰਤੀਸ਼ਤ ਜਾਂ ਉਦੋਂ ਵਧੇਰੇ ਅੰਕ ਪ੍ਰਾਪਤ ਕਰਨਗੇ, ਉਹਨਾਂ ਨੂੰ ਸੌ ਫੀਸਦ ਦੀ ਸਕਾਲਰਸ਼ਿਪ ਦਿੱਤਾ ਜਾਏਗਾ। ਜਿਉਂ-ਜਿਉਂ ਨੰਬਰ ਘਟਣਗੇ, ਸਕਾਲਰਸ਼ਿਪ ਦੀ ਰਾਸ਼ੀ ਘਟਦੀ ਜਾਏਗੀ, ਲੇਕਿਨ ਚਾਲੀ ਪ੍ਰਤੀਸ਼ਤ ਅੰਕ ਲੈਣ ਵਾਲੇ ਨੂੰ ਵੀ ਅਸੀਂ ਦਸ ਪ੍ਰਤੀਸ਼ਤ ਸਕਾਲਰਸ਼ਿਪ ਦਿਆਂਗੇ। ਮੈਂ ਇਹ ਵੀ ਦੱਸਦਾ ਚੱਲਾਂ ਕਿ ਇਹ ਜਿਹੜਾ ਸਕਾਲਰਸ਼ਿਪ ਹੈ, ਇਹਦੀ ਵਿਸ਼ੇਸ਼ਤਾ ਇਹ ਵੀ ਹੈ ਕਿ ਇਹ ਜਿਹੜਾ ਸਕਾਲਰਸ਼ਿਪ ਹੈ, ਇਹ ਕੇਵਲ ਇੱਕ ਸਮੈਸਟਰ ਜਾਂ ਇੱਕ ਸਾਲ ਲਈ ਨਹੀਂ ਹੈ। ਇਹ ਪੂਰੇ ਦੀ ਪੂਰੀ ਡਿਗਰੀ ਲਈ ਹੈ ਔਰ ਇਹ ਪੂਰੇ ਦੀ ਪੂਰੀ ਅਕੈਡੈਮਿਕ ਜਾਂ ਸਮੈਸਟਰ ਫੀਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ 'ਤੇ ਹੈ। ਸੋ ਜਿਹੜੇ ਵੀ ਬੱਚੇ ਇਹ ਟੈਸਟ ਪ੍ਰਾਪਤ 'ਤੇ ਬੇਸ ਦੇ ਉੱਤੇ ਸਕਾਲਰਸ਼ਿਪ ਪ੍ਰਾਪਤ ਕਰਨਗੇ, ਉਹ ਪੂਰੀ ਡਿਗਰੀ ਲਈ ਇਹ ਸਕਾਲਰਸ਼ਿਪ ਦਾ ਲਾਭ ਮਾਣ ਸਕਦੇ ਹੈ, ਪਰੰਤੂ ਉਹਨਾਂ ਨੂੰ ਸੱਤ ਪੁਆਇੰਟ ਪੰਜ ਗ੍ਰੇਡ ਪੁਆਇੰਟ ਮੇਨਟੇਨ ਕਰਨੀ ਪਏਗੀ। ਕਿਸੇ ਵਿਸ਼ੇ 'ਚੋਂ ਫੇਲ ਨਹੀਂ ਹੋਣਾ ਚਾਹੀਦਾ ਬੱਚਾ ਔਰ ਉਹ ਕਿਸੇ ਲੈਕਚਰ ਸ਼ਾਰਟ ਨਹੀਂ ਹੋਣੇ ਚਾਹੀਦੇ ਔਰ ਅਨੁਸ਼ਾਸਨਹੀਨਤਾ ਦਾ ਕੋਈ ਕੇਸ ਨਹੀਂ ਹੋਣਾ ਚਾਹੀਦਾ। ਜੇ ਸਪੋਰਟਸ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਯੂਨੀਵਰਸਿਟੀ ਨੇ ਬਾਈ ਪਲੇਅਰ ਕੰਟਰੀਬਿਊਟ ਕੀਤੇ ਐਤਕੀ ਏਸ਼ੀਅਨ ਗੇਮਸ 'ਚ ਔਰ ਅਸੀਂ ਤਿੰਨ ਸੌ ਬਿਆਲੀ ਤੋਂ ਵਧੇਰੇ ਮੈਡਲ ਜਿੱਤੇ ਹੈ। ਸਾਡੇ ਦੋ ਪਲੇਅਰ ਜਿਹੜੇ ਆ, ਤਿੰਨ ਪਲੇਅਰ ਇਨਫੈਕਟ, ਉਹ ਪੈਰਿਸ ਓਲੰਪਿਕਸ ਦੇ ਵਿੱਚ ਵੀ ਭਾਗ ਲੈਣ ਜਾ ਰਹੇ ਆ। ਅਰਸ਼ਦੀਪ ਜਿਹੜਾ ਉਹ ਟੀ ਟਵੰਟੀ ਟੀਮ ਇੰਡੀਆ ਦਾ ਭਾਗ ਬਣਿਆ ਹੋਇਆ। ਤੋ ਇਸੇ ਤਰ੍ਹਾਂ ਕਲਚਰ ਐਕਟੀਵਿਟੀ ਦੇ ਵਿੱਚ ਵੀ ਚੰਡੀਗੜ੍ਹ ਯੂਨੀਵਰਸਿਟੀ ਨੰਬਰ ਇੱਕ ਯੂਨੀਵਰਸਿਟੀ ਹੈ ਪੂਰੇ ਭਾਰਤ ਵਿੱਚ। ਪਲੇਸਮੈਂਟ ਦੀ ਗੱਲ ਕਰੀਏ ਤਾਂ ਨੌ ਸੌ ਤੋਂ ਵਧੇਰੇ ਕੰਪਨੀਆਂ ਚੰਡੀਗੜ੍ਹ ਯੂਨੀਵਰਸਿਟੀ 'ਚ ਆਈਆਂ ਪਿਛਲੇ ਸਾਲ ਔਰ ਇਕਾਨਵੇਂ ਸੌ ਚੌਵੀ ਆਫਰਸ ਮਿਲੀਆਂ।
ਖੋਜ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਯੂਨੀਵਰਸਿਟੀ ਨੇ ਛੱਬੀ ਸੌ ਤੋਂ ਵਧੇਰੇ ਪੇਟੈਂਟ ਫਾਈਲ ਕੀਤੇ ਹੈ। ਉਸ ਹਿਸਾਬ ਨਾਲ ਚੰਡੀਗੜ੍ਹ ਯੂਨੀਵਰਸਿਟੀ ਪੂਰੇ ਭਾਰਤ ਵਿੱਚ ਨੰਬਰ ਇੱਕ ਹੈ। ਪਿਛਲੇ ਸਾਲ ਦੇ ਵਿੱਚ ਸੱਤ ਸੌ ਤਿੰਨ ਪੇਟੈਂਟ ਫਾਈਲ ਕਰਨ ਕਰਕੇ ਨਵਾਂ ਕੀਰਤੀਮਾਨ ਵੀ ਚੰਡੀਗੜ੍ਹ ਯੂਨੀਵਰਸਿਟੀ ਨੇ ਸਥਾਪਿਤ ਕੀਤਾ। ਮੈਨੂੰ ਪੂਰਨ ਆਸ ਹੈ ਕਿ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਸਲਾਹ ਦੇਣਗੇ ਤਾਂ ਕਿ ਉਹ ਆਪਣੇ ਸਾਡੇ ਜਿਹੜੇ ਇੱਕ ਸੌ ਸੱਤਰ ਕਰੋੜ ਰੁਪਏ ਦੇ ਸਕਾਲਰਸ਼ਿਪ ਦਾ ਵੀ ਲਾਭ ਉਠਾਉਣ ਔਰ ਜਿਹੜੀ ਅਸੀਂ ਵਿਸ਼ਵ ਸਤਰ ਦੀ ਸਿੱਖਿਆ ਪ੍ਰਦਾਨ ਕਰ ਰਹੇ ਹਾਂ, ਉਹਦਾ ਲਾਭ ਉਠਾ ਉਠਾ ਕੇ ਆਪਣੇ ਭਵਿੱਖ ਨੂੰ ਸਵਾਰਨ। ਧੰਨਵਾਦ।